ਅੱਜ ਵਾਲੀ ਵੀਡੀਓ ਦੇਖ ਕੇ ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ, ਤੁਹਾਨੂੰ ਪਤਾ ਲੱਗ ਜਾਊਗਾ ਕਿ ਯਾਰ ਦੁਨੀਆ ਤੇ ਚੱਲ ਕੀ ਕੁਝ ਰਿਹਾ। ਇੱਕ ਮੁੰਡਾ ਬੰਦੇ ਦੇ ਘਰੇ ਜਾਂਦਾ ਬਲੱਡ ਸੈਂਪਲ ਲੈਣ ਲਈ। ਬਲੱਡ ਸੈਂਪਲ ਲੈਣ ਤੋਂ ਬਾਅਦ ਫਿਰ ਉਹ ਮੁੰਡਾ ਇਹੋ ਜਿਹੀ ਗੇਮ ਖੇਡਦਾ ਕਿ ਉਸੇ ਬੰਦੇ ਦੀ ਘਰਵਾਲੀ ਦੀਆਂ ਨਹਾਉਂਦੀ ਦੀਆਂ ਉਹ ਮੁੰਡਾ ਵੀਡੀਓ ਬਣਾ ਲੈਂਦਾ। ਫਿਰ ਉਹ ਮੁੰਡਾ ਕਿਵੇਂ ਫੜਿਆ ਗਿਆ, ਕਿਵੇਂ ਪਤਾ ਲੱਗਿਆ ਕਿ ਇਹਨੇ ਨਹਾਉਂਦੀ ਦੀਆਂ ਵੀਡੀਓ ਬਣਾ ਲਈਆਂ, ਇਹ ਸਾਰਾ ਕੁਝ ਸੁਣ ਕੇ ਇੱਕ ਵਾਰੀ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜੂਗੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਥੋੜ੍ਹਾ ਜਿਹਾ ਸਮਾਂ ਕੱਢ ਕੇ ਇਹ ਵੀਡੀਓ ਸਾਰੀ ਜ਼ਰੂਰ ਦੇਖ ਲਿਓ। ਜਿਵੇਂ ਕਿ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੱਲ ਆਨਲਾਈਨ ਦਾ ਜ਼ਮਾਨਾ, ਜੇਕਰ ਕੋਈ ਆਪਾਂ ਸ਼ਾਪਿੰਗ ਕਰਨੀ ਆ, ਘਰ ਲਈ ਕੋਈ ਸਮਾਨ ਮੰਗਾਉਣਾ ਜਾਂ ਆਫਿਸ ਲਈ ਕੋਈ ਸਮਾਨ ਮੰਗਾਉਣਾ, ਜ਼ਿਆਦਾਤਰ ਲੋਕ ਆਨਲਾਈਨ ਆਰਡਰ ਕਰਦੇ ਆ। ਜੇਕਰ ਆਪਾਂ ਖਾਣ ਪੀਣ ਨੂੰ ਕੋਈ ਸਮਾਨ ਮੰਗਾਉਣਾ ਤਾਂ ਤਾਂ ਵੀ ਆਪਾਂ ਆਨਲਾਈਨ ਆਰਡਰ ਕਰ ਦਿੰਦੇ ਆ। ਇਸੇ ਤਰ੍ਹਾਂ ਹੁਣ ਬਹੁਤ ਸਾਰੀਆਂ ਕੰਪਨੀਆਂ ਚੱਲੀਆਂ ਨੇ ਜਿਹੜੀਆਂ ਕਿ ਆਪਣੀ ਹੈਲਥ ਦੀਆਂ ਸਹੂਲਤਾਂ ਆਪਾਂ ਨੂੰ ਆਨਲਾਈਨ ਦਿੰਦੀਆਂ ਨੇ। ਜਿਵੇਂ ਕਿ ਹੁਣ ਇੱਕ ਕੰਪਨੀ ਸੀ ਹੈਲਥਨਾਈਜ਼, ਉਹਨਾਂ ਦਾ ਕੰਮ ਕੀ ਸੀਗਾ ਕਿ ਉਹ ਘਰੇ ਆ ਕੇ ਬਲੱਡ ਸੈਂਪਲ ਲੈ ਕੇ ਜਾਂਦੇ ਸੀਗੇ ਤੇ ਫਿਰ ਜਿਹੜੀ ਰਿਪੋਰਟ ਆਉਂਦੀ ਸੀ ਉਹ ਬੰਦੇ ਨੂੰ WhatsApp ਤੇ ਭੇਜ ਦਿੰਦੇ ਸੀਗੇ। ਕਹਿਣ ਦਾ ਮਤਲਬ ਕਿ ਕੋਈ ਵੀ ਬੰਦਾ ਆਪਦੇ ਘਰੇ ਬੈਠਾ ਆਪਦਾ ਬਲੱਡ ਦਾ ਸੈਂਪਲ ਦੇ ਸਕਦਾ, ਘਰੇ ਬੈਠਾ ਰਿਪੋਰਟ ਲੈ ਸਕਦਾ। ਇਸੇ ਤਰ੍ਹਾਂ ਇੱਕ ਘਟਨਾ ਵਾਪਰੀ ਹੈ ਜਲੰਧਰ ਦੇ ਵਿੱਚ। ਜਲੰਧਰ ਦੇ ਵਿੱਚ ਇੱਕ ਸ਼ਿਵਨਗਰ ਪੈਂਦਾ, ਉੱਥੋਂ ਦਾ ਰਹਿਣ ਵਾਲਾ ਸੀਗਾ ਇੱਕ ਆਸ਼ੀਸ਼। ਜਿਹੜਾ ਆਸ਼ੀਸ਼ ਹੁੰਦਾ, ਇਹਨੂੰ ਕੋਈ ਆਪਦੀ ਸਿਹਤ ਲਈ ਪ੍ਰੋਬਲਮ ਹੁੰਦੀ ਹੈ ਤੇ ਇਹਨੇ ਆਪਦਾ ਬਲੱਡ ਟੈਸਟ ਕਰਵਾਉਣਾ ਹੁੰਦਾ। ਇਹ ਬੰਦਾ ਕੀ ਕਰਦਾ, ਇਹ ਹੈਲਥਨਾਈਜ਼ ਕੰਪਨੀ ਵਿੱਚ ਆਪਦਾ ਬਲੱਡ ਟੈਸਟ ਕਰਵਾਉਣ ਲਈ ਬੁਕਿੰਗ ਕਰਵਾ ਦਿੰਦਾ। ਕੰਪਨੀ ਵਾਲੇ ਟਾਈਮ ਦੇ ਦਿੰਦੇ ਆ 23 ਸਤੰਬਰ 2025 ਦਾ। ਚਲੋ ਜੀ, 23 ਸਤੰਬਰ 2025 ਨੂੰ ਲਗਭਗ 10-11 ਵਜੇ ਦੇ ਕਰੀਬ ਇੱਕ ਮੁੰਡਾ ਆਉਂਦਾ, ਜਿਹੜਾ ਕਿ ਕੰਪਨੀ ਵਾਲੇ ਨੇ ਭੇਜਿਆ ਹੁੰਦਾ ਬਲੱਡ ਸੈਂਪਲ ਲੈਣ ਲਈ, ਜਿਹਦਾ ਨਾਮ ਹੁੰਦਾ ਗੁਰਸ਼ਰਨ ਸਿੰਘ ਤੇ ਉਹਦਾ ਪਿੰਡ ਹੁੰਦਾ ਮਿੱਠਾਪੁਰ, ਜਿਹੜਾ ਕਿ ਜਲੰਧਰ ਦੇ ਨੇੜੇ ਪੈਂਦਾ। ਉਹ ਆ ਕੇ ਗੁਰਸ਼ਰਨ ਆਸ਼ੀਸ਼ ਦਾ ਬਲੱਡ ਸੈਂਪਲ ਲੈ ਲੈਂਦਾ। ਚਲੋ ਜੀ, ਆਸ਼ੀਸ਼ ਬਲੱਡ ਸੈਂਪਲ ਲੈਣ ਤੋਂ ਬਾਅਦ ਉਸ ਮੁੰਡੇ ਨੂੰ ਪਾਣੀ ਪਿਆਉਂਦਾ। ਪਾਣੀ ਪੀਣ ਤੋਂ ਬਾਅਦ ਉਹ ਮੁੰਡਾ ਕਹਿੰਦਾ ਕਿ ਮੈਂ ਵਾਸ਼ਰੂਮ ਜਾਣਾ, ਤਾਂ ਆਸ਼ੀਸ਼ ਕਹਿ ਦਿੰਦਾ ਕਿ ਹਾਂ, ਤੂੰ ਆ ਫਲੱਸ਼ 'ਚ ਬਾਥਰੂਮ ਕਰ ਲਾ, ਵਾਸ਼ਰੂਮ ਦੇ ਵਿੱਚ ਮੇਰੀ ਘਰਵਾਲੀ ਨਹਾ ਰਹੀ ਆ। ਚਲੋ ਜੀ, ਉਹ ਮੁੰਡਾ ਕੀ ਕਰਦਾ, ਉਹ ਫਲੱਸ਼ ਦੇ ਅੰਦਰ ਵੜ ਜਾਂਦਾ। ਜਦੋਂ ਹੁਣ ਉਹ ਮੁੰਡਾ ਫਲੱਸ਼ ਦੇ ਅੰਦਰ ਜਾਂਦਾ, ਅੰਦਰੋਂ ਜਾ ਕੇ ਗੇਟ ਨੂੰ ਕੁੰਡੀ ਮਾਰ ਲੈਂਦਾ ਤੇ ਉਹ ਕੀ ਦੇਖਦਾ ਵੀ ਜਿਹੜੀ ਬਾਥਰੂਮ ਦੀ ਕੰਧ ਆ ਉਹ ਤਾਂ ਸਾਂਝੀ ਆ, ਕਿਉਂਕਿ ਨਾਲ ਹੀ ਬਾਥਰੂਮ ਆ, ਨਾਲ ਹੀ ਫਲੱਸ਼ ਆ। ਛੱਤ ਉੱਚੀ ਆ ਤੇ ਕੰਧ ਨੀਵੀਂ ਆ, ਵਿੱਚੋਂ ਬਹੁਤ ਜ਼ਿਆਦਾ ਸਪੇਸ ਆ। ਹੁਣ ਉਸ ਬੰਦੇ ਨੇ ਦੇਖੋ ਕਿੱਡੀ ਗਿਰੀ ਹੋਈ ਹਰਕਤ ਕੀਤੀ। ਉਹਨੇ ਫਲੱਸ਼ ਦੇ ਵਿੱਚੋਂ ਕੀ ਕੀਤਾ, ਉਹਨੇ ਆਪਦੀ ਬਾਂਹ ਉੱਚੀ ਕਰਕੇ ਆਪਦੇ ਮੋਬਾਈਲ ਦਾ ਕੈਮਰਾ ਔਨ ਕਰਕੇ ਬਾਥਰੂਮ ਵੱਲ ਨੂੰ ਕਰਤਾ। ਤੇ ਬਾਥਰੂਮ ਵਿੱਚ ਹੁਣ ਆਸ਼ੀਸ਼ ਦੀ ਘਰਵਾਲੀ ਨਹਾ ਰਹੀ ਸੀਗੀ, ਕਿਉਂਕਿ ਉਹਨੂੰ ਬਾਹਰੋਂ ਆਸ਼ੀਸ਼ ਨੇ ਦੱਸਤਾ ਕਿ ਹਾਂ, ਤੂੰ ਫਲੱਸ਼ ਦੇ ਵਿੱਚ ਬਾਥਰੂਮ ਕਰ ਲਾ, ਵਾਸ਼ਰੂਮ ਦੇ ਵਿੱਚ ਮੇਰੀ ਘਰ ਵਾਲੀ ਨਹਾ ਰਹੀ ਹੈ। ਹੁਣ ਉਹ ਕਰਨ ਤਾਂ ਬਾਥਰੂਮ ਗਿਆ ਸੀਗਾ, ਅੰਦਰ ਜਾ ਕੇ ਮਾਂ ਦਾ ਪੁੱਤ ਹੋਰ ਹੀ ਗੇਮਾਂ ਖੇਡਣ ਲੱਗ ਗਿਆ। ਚਲੋ ਜੀ, ਉਹਨੂੰ ਪਤਾ ਸੀ ਉਹਨੂੰ ਘਰ ਵਾਲੀ ਨਹਾ ਰਹੀ ਆ ਉਹਦੀ, ਤਾਂ ਉਹਨੇ ਬਾਂਹ ਉੱਚੀ ਕਰਕੇ ਮੋਬਾਈਲ ਦਾ ਕੈਮਰਾ ਔਨ ਕੀਤਾ ਤੇ ਉਹ ਵੀਡੀਓ ਬਣਾਉਣ ਲੱਗ ਗਿਆ। ਲਗਭਗ 1-1.5 ਮਿੰਟ ਇਹ ਸਾਰਾ ਕੁਝ ਅੰਦਰ ਚੱਲਦਾ ਰਿਹਾ। ਜਦੋਂ ਹੁਣ ਆਸ਼ੀਸ਼ ਦੀ ਘਰਵਾਲੀ ਨਹਾ ਕੇ ਤੇ ਉਸ ਤੋਂ ਬਾਅਦ ਜਦੋਂ ਕੱਪੜੇ ਪਾਉਣ ਲੱਗਦੀ ਆ, ਤਾਂ ਉਹਦੀ ਜਦੋਂ ਨਿਗਾਹ ਪੈਂਦੀ ਆ ਤੇ ਉਹ ਉੱਪਰ ਮੋਬਾਈਲ ਦੇਖਦੀ ਆ ਤੇ ਉਹ ਰੌਲਾ ਪਾ ਦਿੰਦੀ ਆ। ਜਦੋਂ ਰੌਲਾ ਪਾਉਂਦੀ ਆ ਤਾਂ ਜਿਹੜਾ ਗੁਰਸ਼ਰਨ ਹੁੰਦਾ ਭੱਜ ਕੇ ਆਪਦਾ ਹੱਥ ਪਿਛਾਂਹ ਕਰ ਲੈਂਦਾ। ਤਾਂ ਆਸ਼ੀਸ਼ ਦੀ ਘਰਵਾਲੀ ਕੱਪੜੇ ਪਾ ਕੇ ਜਲਦੀ ਜਲਦੀ ਬਾਹਰ ਆ ਕੇ ਰੌਲਾ ਪਾਉਂਦੀ ਹੈ ਤੇ ਆਪਦੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਨਾਲ ਦੀ ਫਲੱਸ਼ ਦੇ ਵਿੱਚ ਕੌਣ ਆ? ਉਹ ਕਹਿੰਦਾ ਵੀ ਉਹੀ ਮੁੰਡਾ ਜਿਹੜਾ ਮੇਰਾ ਬਲੱਡ ਸੈਂਪਲ ਲੈਣ ਆਇਆ। ਤਾਂ ਉਹ ਕਹਿੰਦੀ ਹੈ ਕਿ ਉਹ ਮੁੰਡਾ ਮੇਰੀ ਨਹਾਉਂਦੀ ਦੀਆਂ ਵੀਡੀਓ ਬਣਾ ਰਿਹਾ ਸੀਗਾ, ਮੈਂ ਆਪਦੀਆਂ ਅੱਖਾਂ ਨਾਲ ਦੇਖਿਆ। ਹੁਣ ਗੁਰਸ਼ਰਨ ਵੀ ਅੰਦਰ ਸੁਣ ਰਿਹਾ ਸੀਗਾ ਵੀ ਬਾਹਰ ਹੁਣ ਸਿਆਪਾ ਕੀ ਪੈ ਗਿਆ, ਵੀ ਬਾਹਰ ਤਾਂ ਹੁਣ ਚੱਕ ਲੋ ਚੱਕ ਲੋ ਹੋ ਗਈ, ਵੀ ਹੁਣ ਮੇਰਾ ਛਿੱਤਰ ਪੌਲਾ ਹੋਊਗਾ। ਤਾਂ ਗੁਰਸ਼ਰਨ ਜਲਦੀ ਜਲਦੀ ਆਪਦੇ ਮੋਬਾਈਲ ਚੋਂ ਉਹ ਵੀਡੀਓ ਡਿਲੀਟ ਕਰ ਦਿੰਦਾ। ਚਲੋ ਜੀ, ਫਿਰ ਹਜੇ ਗੁਰਸ਼ਰਨ ਨੇ ਤਾਂ ਕੁੰਡੀ ਖੋਲ੍ਹਣੀ ਸੀ, ਆਸ਼ੀਸ਼ ਨੇ ਪਹਿਲਾਂ ਹੀ ਗੇਟ ਖੜਕਾਉਣਾ ਸ਼ੁਰੂ ਕਰਤਾ ਵੀ ਕਾਕਾ ਬਾਹਰ ਆ, ਬਾਹਰ ਆ। ਜਦੋਂ ਗੁਰਸ਼ਰਨ 1-2 ਮਿੰਟਾਂ ਬਾਅਦ ਬਾਹਰ ਆਉਂਦਾ, ਉਹ ਕਹਿੰਦਾ ਵੀ ਤੂੰ ਮੇਰੀ ਘਰ ਵਾਲੀ ਦੀਆਂ ਵੀਡੀਓ ਬਣਾਈਆਂ ਨੇ। ਉਹ ਕਹਿੰਦਾ ਜੀ ਮੈਂ ਤਾਂ ਵੀਡੀਓ ਬਣਾਈ ਨਹੀਂ। ਉਹ ਕਹਿੰਦਾ ਤੂੰ ਬਣਾਈਆਂ ਨੇ, ਮੇਰੀ ਘਰ ਵਾਲੀ ਨੇ ਖੁਦ ਦੇਖੀਆਂ ਨੇ। ਉਧਰੋਂ ਘਰ ਵਾਲੀ ਕਹੇ ਵੀ ਹਾਂ ਤੂੰ ਵੀਡੀਓ ਬਣਾ ਰਿਹਾ ਸੀ, ਮੈਂ ਖੁਦ ਦੇਖਿਆ ਕਿ ਤੇਰਾ ਹੱਥ ਉੱਪਰ ਸੀ, ਤੂੰ ਮੇਰੇ ਵੱਲ ਕੈਮਰਾ ਔਨ ਕੀਤਾ ਹੋਇਆ ਸੀਗਾ। ਚਲੋ ਜੀ, ਗੁਰਸ਼ਰਨ ਪੈਰਾਂ ਤੇ ਨਹੀਂ ਪਾਣੀ ਪੈਣ ਦਿੰਦਾ। ਜਿਹੜਾ ਹੁਣ ਆਸ਼ੀਸ਼ ਹੁੰਦਾ ਇਹ ਬਈ ਉੱਥੇ ਇਹਨੂੰ ਸਿੱਟ ਲੈਂਦਾ ਤੇ ਦੇ ਛਿੱਤਰ ਤੇ ਛਿੱਤਰ, ਦੇ ਛਿੱਤਰ ਤੇ ਛਿੱਤਰ, ਚੰਗਾ ਛਿੱਤਰ ਪੌਲਾ ਕਰਦਾ। ਉਸ ਤੋਂ ਬਾਅਦ ਇਹਨੂੰ ਬੰਦੇ ਨੂੰ ਉੱਥੇ ਬੰਨ੍ਹ ਲਿਆ ਜਾਂਦਾ ਤੇ ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ। ਚਲੋ ਜੀ, ਫਿਰ ਪੁਲਿਸ ਦੀ ਗੱਡੀ ਆ ਜਾਂਦੀ ਹੈ। ਮੁੜ ਕੇ ਪੁਲਿਸ ਵਾਲੇ ਚੱਕ ਕੇ ਇਹਨੂੰ ਥਾਣੇ ਲੈ ਜਾਂਦੇ ਤੇ ਨਾਲ ਹੀ ਪਿੱਛੇ ਮੋਟਰਸਾਈਕਲ ਲੈ ਕੇ ਆਸ਼ੀਸ਼ ਚਲਾ ਜਾਂਦਾ। ਫਿਰ ਉੱਥੇ ਪੁਲਿਸ ਵਾਲੇ ਦਾ ਧਰ ਕੇ ਕੁਟਾਪਾ ਕਰਦੇ ਆ। ਚਲੋ ਜੀ, ਫਿਰ ਇਹ ਪੁਲਿਸ ਵਾਲਿਆਂ ਕੋਲੇ ਮੰਨ ਜਾਂਦਾ ਵੀ ਹਾਂਜੀ, ਵੀ ਮੇਰੇ ਤੋਂ ਗਲਤੀ ਹੋ ਗਈ, ਵੀ ਮੈਂ ਫਲੱਸ਼ 'ਚ ਵੜਿਆ ਸੀ ਬਾਥਰੂਮ ਕਰਨ ਲਈ ਤੇ ਨਾਲ ਨਹਾਉਂਦੀ ਦੀ ਆਵਾਜ਼ ਆ ਰਹੀ ਸੀਗੀ, ਚੂੜੇ ਚਾੜੇ ਖੜਕ ਰਹੀਆਂ ਸੀਗੀਆਂ ਤੇ ਨਾਲੇ ਮੈਨੂੰ ਭਾਜੀ ਨੇ ਦੱਸਤਾ ਸੀਗਾ ਵੀ ਹਾਂ ਮੇਰੀ ਘਰ ਵਾਲੀ ਨਹਾ ਰਹੀ ਹੈ, ਤੂੰ ਫਲੱਸ਼ 'ਚ ਬਾਥਰੂਮ ਕਰ ਲਾ। ਤੇ ਮੇਰੇ ਦਿਲ 'ਚੋਂ ਹੀ ਬੇਈਮਾਨੀ ਜਿਹੀ ਆ ਗਈ ਤੇ ਮੈਂ ਕੈਮਰਾ ਔਨ ਕਰਕੇ ਵੀਡੀਓ ਬਣਾਉਣ ਲੱਗ ਗਿਆ। ਫਿਰ ਇਹ ਗੁਰਸ਼ਰਨ ਇਹ ਵੀ ਗੱਲ ਮੰਨ ਜਾਂਦਾ ਕਿ ਮੈਂ ਵੀਡੀਓ ਨਾਲ ਦੀ ਨਾਲ ਡਿਲੀਟ ਕਰਤੀ ਆ। ਹੁਣ ਆਸ਼ੀਸ਼ ਨੂੰ ਡਰ ਸੀਗਾ ਵੀ ਇਹਨੇ ਕਿਸੇ ਹੋਰ ਫੋਲਡਰ ਦੇ ਵਿੱਚ ਨਾ ਵੀਡੀਓ ਲੁਕੋ ਲਈਆਂ ਹੋਣ, ਮੋਬਾਈਲ ਦੇ ਵਿੱਚ 100 ਚੀਜ਼ਾਂ ਹੁੰਦੀਆਂ ਨੇ ਲੁਕਾਉਣ ਵਾਲੀਆਂ, ਹਨਾ। ਤਾਂ ਆਸ਼ੀਸ਼ ਨੇ ਪੁਲਿਸ ਸਾਹਮਣੇ ਰਿਕੁਐਸਟ ਕੀਤੀ, ਭਾਈ ਇਹਦੇ ਮੋਬਾਈਲ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਉਹ ਗੱਲ ਨਾ ਹੋਵੇ 6 ਮਹੀਨਿਆਂ ਬਾਅਦ ਮੇਰੀ ਘਰ ਵਾਲੀ ਦੀ ਵੀਡੀਓ ਵਾਇਰਲ ਕਰ ਦੇ। ਜਦੋਂ ਵੀ ਉਸ ਥਾਣੇ ਦੇ ਏਐਸਆਈ ਨੇ ਗੁਰਸ਼ਰਨ ਦਾ ਮੋਬਾਈਲ ਖੋਲ੍ਹ ਕੇ ਵੇਖਿਆ ਤੇ ਉਹਦੇ ਵੀ ਹੱਥ ਕੰਬਣ ਲੱਗ ਗਏ। ਮਾਂ ਦਾ ਪੁੱਤ ਸਾਰਾ ਮੋਬਾਈਲ ਹੀ ਦੂਜੀਆਂ ਵੀਡੀਓ ਨਾਲ ਭਰੀ ਫਿਰਦਾ ਸੀਗਾ। ਪਤਾ ਨਹੀਂ ਕਿੰਨੀਆਂ ਕੁ ਲੇਡੀਜ਼ ਦੀਆਂ ਨਹਾਉਂਦੀ ਦੀਆਂ ਵੀਡੀਓ ਉਹਦੇ ਮੋਬਾਈਲ ਦੇ ਵਿੱਚੋਂ ਮਿਲੀਆਂ, ਪਤਾ ਨਹੀਂ ਕਿੰਨੀਆਂ ਕੁ ਲੇਡੀਜ਼ ਦੇ ਕੱਪੜੇ ਬਦਲਦੀ ਦੀਆਂ ਵੀਡੀਓ ਮਿਲੀਆਂ, ਪਤਾ ਨਹੀਂ ਕਿੰਨੀਆਂ ਕੁ ਦੂਜੀਆਂ ਵੀਡੀਓ ਮਿਲੀਆਂ ਉਲਟ ਪੁਲਟ ਵਾਲੀਆਂ। ਚਲੋ ਜੀ, ਉਹਨਾਂ ਨੇ ਫੇਰ ਉੱਥੇ ਸੁੱਟ ਲਿਆ, ਫੇਰ ਪੁਲਿਸ ਨੇ ਧਰ ਕੇ ਕੁਟਾਪਾ ਕੀਤਾ। ਫੇਰ ਇਸ ਗੁਰਸ਼ਰਨ ਦਾ ਮਾਂ ਪਿਓ ਥਾਣੇ ਜਾਂਦਾ, ਥਾਣੇ ਜਾ ਕੇ ਨਾਲੇ ਤਾਂ ਮਾਫੀ ਮੰਗਦੇ ਆ ਆਸ਼ੀਸ਼ ਕੋਲੋਂ, ਨਾਲੇ ਜ਼ਿੰਮੇਵਾਰੀ ਲੈਂਦੇ ਆ ਵੀ ਗਾਂਹ ਤੋਂ ਸਾਡਾ ਮੁੰਡਾ ਇਹੋ ਜਿਹੀ ਗਲਤੀ ਨਹੀਂ ਕਰਦਾ, ਇਹਨੂੰ ਛੱਡ ਦਿਓ। ਤੇ ਤੁਸੀਂ ਇਹ ਦੇਖੋ ਵੀ ਹੁਣ ਬੰਦਾ ਕੀ ਕਰੇ ਯਾਰ, ਲੋਕਾਂ ਦੀ ਜ਼ਮੀਰ ਦੇਖੋ ਕਿੱਡੀ ਮਰ ਗਈ ਕਿ ਬੰਦੇ ਨੇ ਬਲੱਡ ਸੈਂਪਲ ਲੈਣ ਲਈ ਬੰਦੇ ਨੂੰ ਘਰੇ ਬੁਲਾਇਆ, ਕੰਪਨੀ ਨੇ ਬੰਦਾ ਭੇਜਤਾ, ਬੰਦਾ ਬਲੱਡ ਸੈਂਪਲ ਲੈਣ ਤੋਂ ਬਾਅਦ ਕਹਿੰਦਾ ਮੈਂ ਵਾਸ਼ਰੂਮ ਜਾਣਾ, ਵਾਸ਼ਰੂਮ 'ਚ ਵੜ ਜਾਂਦਾ ਤੇ ਉੱਥੇ ਵਾਸ਼ਰੂਮ ਜਦੋਂ ਜਾ ਕੇ ਦੇਖਦਾ ਤਾਂ ਉਹ ਦੇਖਦਾ ਵੀ ਕੰਧ ਤਾਂ ਇੱਕੋ ਆ, ਛੱਤ ਉੱਚੀ ਆ ਤੇ ਕੰਧ ਨੀਵੀਂ ਆ, ਵਿੱਚ ਸਪੇਸ ਬਹੁਤ ਆ। ਬਹੁਤ ਸਾਰੇ ਘਰਾਂ ਦੇ ਵਿੱਚ ਬਾਥਰੂਮ ਇਸ ਤਰ੍ਹਾਂ ਬਣੇ ਹੋਏ ਆ ਕਿ ਛੱਤ ਉੱਚੀ ਹੁੰਦੀ ਆ ਤੇ ਕੰਧ ਨੀਵੀਂ ਹੁੰਦੀ ਆ। ਤੇ ਉਹ ਮਾਂ ਤੇ ਪੁੱਤ ਨੇ ਉਸ ਚੀਜ਼ ਦਾ ਫਾਇਦਾ ਚੱਕਿਆ ਤੇ ਉਹਦੀ ਘਰਵਾਲੀ ਦੀ ਨਹਾਉਂਦੀ ਦੀਆਂ ਵੀਡੀਓ ਬਣਾ ਲਈਆਂ। ਤੇ ਪਤਾ ਨਹੀਂ ਹੋਰ ਉਹਨੇ ਕਿੰਨੇ ਘਰਾਂ ਦੇ ਵਿੱਚ ਇਸ ਤਰ੍ਹਾਂ ਲੇਡੀਜ਼ ਦੀਆਂ ਵੀਡੀਓ ਬਣਾਈਆਂ ਹੋਣਗੀਆਂ। ਇਸ ਕਰਕੇ ਭਰਾਵੋ, ਸੁਚੇਤ ਹੋ ਜਾਓ, ਅਵੇਅਰ ਹੋ ਜਾਓ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਬਾਥਰੂਮ ਹੈਗਾ, ਤਾਂ ਕਦੇ ਵੀ ਕੋਈ ਬਾਹਰ ਦਾ ਬੰਦਾ ਆਉਂਦਾ ਤਾਂ ਉਹਨੂੰ ਵਾਸ਼ਰੂਮ ਕਰਨ ਲਈ ਆਪਦੇ ਬਾਥਰੂਮ 'ਚ ਨਾ ਜਾਣ ਦਿਓ। ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਇਹ ਰਿਕਵੈਸਟ ਕਰਦਾ ਕਿ ਜੇਕਰ ਬਾਹਰੋਂ ਕੋਈ ਵੀ ਬੰਦਾ ਆਉਂਦਾ ਤਾਂ ਉਹਨੂੰ ਪਰਸਨਲ ਬਾਥਰੂਮ ਕਦੇ ਵੀ ਨਾ ਵਰਤਣ ਦਿਓ। ਜਾਂ ਤਾਂ ਤੁਸੀਂ ਆਪਦੇ ਘਰ ਦੇ ਵਿੱਚ ਇੱਕ ਐਕਸਟਰਾ ਬਾਥਰੂਮ ਬਣਵਾ ਕੇ ਰੱਖੋ, ਜਿੱਥੋਂ ਕੋਈ ਬਾਹਰੋਂ ਬੰਦਾ ਆਉਂਦਾ ਤਾਂ ਉਹ ਬਾਹਰਲਾ ਬਾਥਰੂਮ ਹੀ ਯੂਜ਼ ਕਰੇ, ਤੁਹਾਡਾ ਪਰਸਨਲ ਬਾਥਰੂਮ ਨਾ ਯੂਜ਼ ਕਰੇ, ਜਿੱਥੇ ਤੁਹਾਡੀ ਫੈਮਿਲੀ ਨੇ ਨਹਾਉਣਾ ਧੋਣਾ, ਹਨਾ, ਜਿੱਥੇ ਤੁਹਾਡੇ ਬੱਚਿਆਂ ਨੇ, ਤੁਹਾਡੀਆਂ ਬੇਟੀਆਂ ਨੇ ਨਹਾਉਣਾ ਧੋਣਾ। ਕਿਉਂਕਿ ਬਹੁਤ ਸਾਰੇ ਮਰੀਆਂ ਜ਼ਮੀਰਾਂ ਵਾਲੇ, ਘਟੀਆ ਹਰਕਤਾਂ ਵਾਲੇ ਲੋਕ ਵੀ ਆਪਣੇ ਸਮਾਜ ਦੇ ਵਿੱਚ ਤੁਰੇ ਫਿਰਦੇ ਆ। ਬਹੁਤ ਸਾਰੀਆਂ ਖਬਰਾਂ ਤੁਸੀਂ ਇਹੋ ਜਿਹੀਆਂ ਸੁਣੀਆਂ ਹੋਣਗੀਆਂ ਕਿ ਕੋਈ ਬੰਦਾ ਬਾਹਰੋਂ ਕੰਮ ਕਿਸੇ ਲਈ ਆਉਂਦਾ, ਵਾਸ਼ਰੂਮ ਦਾ ਬਹਾਨਾ ਲਾ ਕੇ ਪਰਸਨਲ ਬਾਥਰੂਮ ਦੇ ਵਿੱਚ ਹਾਈਡ ਕੈਮਰੇ ਫਿੱਟ ਕਰ ਜਾਂਦਾ, ਮੁੜ ਕੇ ਥੋੜੇ ਦਿਨ ਬਾਅਦ ਫੇਰ ਆਉਂਦਾ, ਫੇਰ ਬਹਾਨਾ ਕਰਦਾ ਵਾਸ਼ਰੂਮ ਦਾ, ਮੁੜ ਕੇ ਕੈਮਰੇ ਕੱਢ ਕੇ ਲੈ ਜਾਂਦਾ। ਬਹੁਤ ਸਾਰੇ ਘਰਾਂ ਦੇ ਵਿੱਚੋਂ ਲੇਡੀਜ਼ ਨਹਾਉਂਦੀ ਦੀਆਂ ਵੀਡੀਓ ਇਸੇ ਤਰ੍ਹਾਂ ਵਾਇਰਲ ਹੋਈਆਂ ਨੇ। ਔਰ ਖਾਸ ਕਰਕੇ ਇਹ ਧਿਆਨ ਜ਼ਰੂਰ ਰੱਖਣ ਕਿ ਜਿਨ੍ਹਾਂ ਦੇ ਬਾਥਰੂਮ ਦੋ ਇਕੱਠੇ ਬਣੇ ਹੋਏ ਆ, ਫਲੱਸ਼ ਤੇ ਵਾਸ਼ਰੂਮ ਇਕੱਠੇ ਬਣੇ ਆ, ਕੰਧ ਛੱਤ ਤੋਂ ਨੀਵੀਂ ਆ, ਵਿੱਚ ਸਪੇਸ ਆ, ਉਹ ਬੰਦੇ ਇਸ ਗੱਲ ਤੇ ਜ਼ਰੂਰ ਗੌਰ ਕਰਨ ਕਿ ਕੋਈ ਵੀ ਬੰਦਾ ਬਾਹਰੋਂ ਤੁਹਾਡੇ ਘਰੇ ਆਉਂਦਾ, ਜੇਕਰ ਉਹ ਕਹਿੰਦਾ ਕਿ ਮੈਨੂੰ ਵਾਸ਼ਰੂਮ ਆਇਆ, ਤਾਂ ਉਹਨਾਂ ਨੂੰ ਆਪਦੇ ਘਰ ਦੇ ਵਾਸ਼ਰੂਮ ਕਦੇ ਨਾ ਯੂਜ਼ ਕਰਨ ਦਿਓ, ਕਿਉਂਕਿ ਕਈ ਘਟੀਆ ਅਨਸਰ ਇਹੋ ਜਿਹਾ ਕੰਮ ਕਰ ਜਾਂਦੇ ਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਕਿਸੇ ਹੋਰ ਦੇ ਘਰ ਵਿੱਚ ਇਹੋ ਜਿਹੀ ਅਣਹੋਣੀ ਨਾ ਵਾਪਰੇ। ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਕਿਸੇ ਵੀ ਦੇ ਘਰ ਦੀ ਕੋਈ ਫੈਮਿਲੀ ਦੀ ਵੀਡੀਓ ਵਾਇਰਲ ਹੋ ਜਾਂਦੀ ਆ ਤਾਂ ਬੰਦਾ ਬਾਈ ਜਿਉਂਦਾ ਮਰ ਜਾਂਦਾ। ਬੰਦਾ ਕਿਹਨੂੰ ਕਿਹਨੂੰ ਸਮਝਾ ਸਕਦਾ ਕਿ ਹਾਂ, ਇਹ ਵੀਡੀਓ ਅਸੀਂ ਨਹੀਂ ਬਣਾਈਆਂ? ਫਿਰ ਬੰਦੇ ਦੇ ਪੱਲੇ ਆਖਰ ਨੂੰ ਬਦਨਾਮੀ ਪੈਂਦੀ ਆ ਤੇ ਜਾਂ ਫਿਰ ਬੰਦੇ ਨੂੰ ਆਤਮ ਹੱਤਿਆ ਦਾ ਰਸਤਾ ਚੁਣਨਾ ਪੈਂਦਾ। ਇਸ ਕਰਕੇ ਆਪਦੇ ਪਰਿਵਾਰ ਨੂੰ ਸੇਫ ਰੱਖਣਾ ਤਾਂ ਇਸ ਗੱਲ ਤੇ ਗੌਰ ਕਰਿਓ। ਕਦੇ ਵੀ ਆਪਦਾ ਪਰਸਨਲ ਵਾਸ਼ਰੂਮ ਜਾਂ ਤੁਹਾਡੇ ਘਰ 'ਚ ਫਲੱਸ਼ ਬਣੀ ਆ ਅਲੱਗ ਤੋਂ, ਹਨਾ, ਕੁਝ ਵੀ ਆ, ਉਹਦੇ 'ਚ ਬਾਹਰ ਦੇ ਬੰਦੇ ਨੂੰ ਕਦੇ ਵੀ ਐਂਟਰ ਨਾ ਹੋਣ ਦਿਓ। ਕਦੇ ਵੀ ਕਿਸੇ ਨੂੰ ਇਸ ਗੱਲ ਦੀ ਇਜਾਜ਼ਤ ਨਾ ਦਿਓ ਕਿ ਤੁਸੀਂ ਸਾਡਾ ਪਰਸਨਲ ਬਾਥਰੂਮ ਵਰਤ ਸਕਦੇ ਹੋ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।